ਸਾਰਾ ਹੈਂਡ ਦਾ ਵਰਕ ਹੈ, ਪਿਓਰ ਕਰੇਪ ਦੇ ਉੱਪਰ। 5700 ਰੇਟ ਹੈ, 5700 ਰੇਟ ਹੈ। ਪਾਰਟੀ ਵੇਅਰ ਸੂਟ ਆ ਗਿਆ ਆਪਣੇ ਕੋਲ, ਚੈੱਕ ਕਰ ਸਕਦੇ ਹੋ, ਜਗਦਾ ਜਗਦਾ ਸੂਟ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰੇ ਆਪਣੇ ਕੋਲ ਆਰਟੀਕਲ ਆ ਚੁੱਕੇ ਨੇ। ਆਹ ਦੁਪੱਟਾ ਆ ਗਿਆ ਭਾਜੀ, ਦੁਪੱਟਾ ਸਾਰਾ। ਆਹ ਦੁਪੱਟਾ ਆ ਗਿਆ, ਦੁਪੱਟੇ ਦੇ ਵਰਕ ਹੈ, ਹੈਂਡ ਵਰਕ ਦਾ, ਹੌਟ ਪਿੰਕ ਕਲਰ ਹੈ, ਰਾਣੀ ਕਲਰ ਹੈ, 5700 ਰੁਪਏ ਦਾ ਭਾਈ। ਇੱਕ ਕਲਰ ਵਿੱਚ ਆਹ ਆ ਗਿਆ, ਦੋ ਕਲਰਾਂ ਸੈੱਟ ਹੈ। ਉਸ ਤੋਂ ਆ ਗਿਆ ਰਾਮਟੈਕਸ ਦਾ ਬ੍ਰਾਂਡ ਭਾਜੀ। ਲੋ ਜੀ, ਬ੍ਰਾਂਡਡ ਆ ਗਿਆ ਰਾਮਟੈਕਸ, ਚੈੱਕ ਕਰ ਸਕਦੇ ਹੋ, ਬ੍ਰਾਂਡਡ ਕੁਆਲਿਟੀ ਆ ਗਈ ਰਾਮਟੈਕਸ ਦੀ। ਚਾਰ ਕਲਰ ਹੈ, ਚਾਰੇ ਕਲਰ ਬਹੁਤ ਪਿਆਰੇ ਭਾਈ ਜੀ, ਬਹੁਤ ਹੀ ਸੋਹਣੇ ਕਲਰ ਹੈ। ਇੱਕ ਡਿਜ਼ਾਈਨ ਹੋਰ ਆ ਗਿਆ ਰਾਮਟੈਕਸ ਦਾ ਭਾਜੀ। ਇਹ ਡਿਜ਼ਾਈਨ ਤੇ ਲਾਇਆ, ਇਹ ਆਇਆ ਭਾਜੀ
ਕੋਟ ਰਾਈਜ਼।
ਕੋਟ ਰਾਈਜ਼ ਆਰਗੈਨਿਕ, ਜਿਹਦੀ ਬਾਟਮ ਤੇ ਵਰਕ ਹੈ ਭਾਜੀ, ਹਾਂ।
ਆਰਗੈਨਿਕ। ਹਾਂਜੀ।
ਆਹ ਚੈੱਕ ਕਰੋ ਵੀਰੇ, ਕੋਟ ਰਾਈਜ਼ ਆ ਗਈ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ, ਫੁੱਲ ਲੌਂਗ ਲੰਬਾਈ ਹੈ, ਆਰਟੀਕਲ ਬਹੁਤ ਸੋਹਣਾ ਹੈ ਜੀ। ਆਹ ਆ ਗਈ ਵੀਰ ਜੀ ਬਾਟਮ, ਇਹ ਪਾਰਟੀ ਵੇਅਰ ਹੈ। ਆਹ ਬਾਟਮ ਆ ਗਈ ਜੀ, ਇਹ ਵੀ ਬ੍ਰਾਂਡ ਹੈ ਰਾਮਟੈਕਸ ਦਾ ਜੀ। ਚੈੱਕ ਕਰੀਏ ਵੀਰੇ, ਆਹ ਚੈੱਕ ਕਰੋ ਜੀ, 2850 ਰੁਪਏ ਦਾ।
ਆਹ ਕਲਰ ਆ ਗਏ ਭਾਜੀ।
ਆਹ ਕਲਰ ਆ ਗਏ ਵੀਰ ਜੀ, ਚਾਰ ਕਲਰ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਜੀ। ਇੱਕ, ਦੋ, ਤਿੰਨ, ਚਾਰ, ਚਾਰ।